ਅੱਜ ਆਪਾਂ ਵਨੀਲਾ ਕੇਕ ਪ੍ਰੀਮਿਕਸ ਰੈਸਪੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ 1 ਕੱਪ ਮੈਦਾ ਲੈਣਾ ਵਾ। ਆਪਾਂ ਇਹਨੂੰ ਬਰਾਬਰ ਲੈਵਲ 'ਚ ਭਰਨਾ ਵਾ, ਓਵਰਲੋਡਡ ਨਹੀਂ ਭਰਨਾ ਇਸ ਤਰ੍ਹਾਂ। ਤੇ 1 ਕੱਪ ਆਪਾਂ ਇੱਕ ਜਾਲੀ ਵਿੱਚ ਪਾਵਾਂਗੇ ਤੇ ਪਾਊਡਰ ਸ਼ੂਗਰ ਲੈਣੀ ਆਪਾਂ, ਪੀਸੀ ਹੋਈ ਖੰਡ। ਜਿਸ ਤਰ੍ਹਾਂ ਮੈਂ ਭਰ ਰਹੀ ਹਾਂ, ਇਸ ਤਰ੍ਹਾਂ ਹੀ ਬਰਾਬਰ ਲੈਵਲ 'ਚ ਭਰਨੀ ਆ। ਹਾਫ ਕੱਪ ਆਪਾਂ ਪੀਸੀ ਹੋਈ ਖੰਡ ਲਈ ਹੈ। 1/4 TSP ਆਪਾਂ ਬੇਕਿੰਗ ਸੋਡਾ ਲੈਣਾ ਵਾ। ਹਾਫ TSP ਆਪਾਂ ਬੇਕਿੰਗ ਪਾਊਡਰ। 1/4 TSP ਆਪਾਂ ਸਿਟਰਿਕ ਐਸਿਡ ਪਾਉਣਾ, ਜਾਂ ਤੁਸੀਂ 2 ਚੁਟਕੀਆਂ ਨਮਕ ਦੀਆਂ ਵੀ ਪਾ ਸਕਦੇ ਹੋ। 1 TSP ਆਪਾਂ ਕੌਰਨ ਸਟਾਰਚ। 2 TBSP ਆਪਾਂ ਮਿਲਕ ਪਾਊਡਰ ਯੂਜ਼ ਕਰਨਾ। ਤੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਤਾਂ ਕੋਈ ਲੰਪਸ ਨਾ ਹੋਵੇ ਤੇ ਪੂਰੇ ਆਪਣੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ। ਹੁਣ ਆਪਾਂ ਨੂੰ 1 ਮਿੰਟ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਇਸ ਤਰ੍ਹਾਂ ਪ੍ਰੀਮਿਕਸ ਬਣਾਉਂਗੇ, ਬਣਾ ਕੇ ਰੱਖੋ ਤੇ ਜਦੋਂ ਵੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਕੇਕ ਬਣਾ ਸਕਦੇ ਹੋ। ਹੁਣ ਇੱਕ ਵਾਰ ਆਪਾਂ ਦੁਬਾਰਾ ਇਹਨੂੰ ਫੇਰ ਛਾਣ ਲਵਾਂਗੇ। ਆਪਾਂ ਇਹ ਐਗਲੈਸ ਕੇਕ ਦੀ ਰੈਸਪੀ ਬਣਾ ਰਹੇ ਹਾਂ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਤੇ ਪੂਰੀ ਆਪਣੀ ਸਫਾਈ ਨਾਲ ਬਣਾਵਾਂਗੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਪਾ ਕੇ ਰੱਖ ਲਵਾਂਗੇ। ਜਦੋਂ ਤੁਹਾਨੂੰ ਜ਼ਰੂਰਤ ਆ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਗਰਮੀ ਦੇ ਸੀਜ਼ਨ 'ਚ ਬਣਾ ਰਹੇ ਹੋ ਤਾਂ ਇਸ ਨੂੰ ਬਣਾ ਕੇ ਤੁਸੀਂ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਇੱਕ ਵਾਰ ਟਰਾਈ ਜ਼ਰੂਰ ਕਰਨਾ ਮੇਰੀ ਰੈਸਪੀ। ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। Thanks for watching.